Vijay Inder Singla ਜੀ ਸਾਡੇ ਜਿਹੜੇ ਪਹਿਲਾਂ ਸੰਗਰੂਰ ਤੋਂ ਐਮਪੀ ਰਹੇ ਆ, ਵਿਧਾਨ ਸਭਾ ਦੇ ਵਿੱਚ ਮੰਤਰੀ ਰਹੇ ਆ, ਤੇ ਉਸ ਉਹਨਾਂ ਦੇ ਫਾਦਰ ਸਾਹਿਬ ਵੀ ਸਿਆਸੀ ਚਿਹਰੇ ਹੋਣ ਕਰਕੇ ਜਿਵੇਂ ਇਹਨਾਂ ਨੇ ਸੰਗਰੂਰ ਦੇ ਵਿੱਚ ਐਡੀ ਵੱਡੀ ਡਿਵੈਲਪਮੈਂਟ ਕਰਾਈ ਆ, ਉਹ ਡਿਵੈਲਪਮੈਂਟ ਨੂੰ ਦੇਖਦਾ ਪਾਰਟੀ ਨੇ ਗੱਠ ਜੋੜ ਇਹਨਾਂ ਨੂੰ ਉਮੀਦਵਾਰ ਬਣਾਇਆ ਤਾਂ ਕਿ ਇਹ ਜਿਹੜਾ ਲੋਕ ਸਭਾ ਹਲਕਾ ਆ, vijay inder singla ਜੀ, ਅਸੀਂ ਜਿਹੜਾ ਸੰਵਿਧਾਨ ਦਾ ਬਲੀ ਹੈਗਾ, ਅਸੀਂ ਕਿਸੇ ਕਿਸਮ ਦੀ ਦਲਿਤ ਸਮਾਜ ਜਿਹੜਾ ਅਸੀਂ ਉਹਨੂੰ ਬਦਲ ਨਹੀਂ ਦਿਆਂਗੇ, ਹਰ ਕੁਰਬਾਨੀ ਦਿਆਂਗੇ। ਜੇ ਸੰਵਿਧਾਨ ਨੂੰ ਰੋਕ ਸਕ ਬਦਲਣ ਤੋਂ ਰੋਕ ਸਕਦੀ ਆ, ਉਹ congress ਪਾਰਟੀ ਤੇ ਗੱਠ ਰੋਕ ਸਕਦੀ ਆ। ਬਾਕੀ ਆਪਾਂ ਦੇਖੋ ਵੋਟ ਨਾ ਖਰਾਬ ਕਰੀਏ, ਜਿੱਥੇ ਭਾਵਾਂ ਸਾਡੇ ਵਿਰੋਧੀ ਕੋਈ ਹੋਰ ਵੱਖ-ਵੱਖ ਆਪਣੀਆਂ ਉਮੀਦਾਂ ਲੈ ਕੇ ਫਿਰੇ ਆ। ਮੈਂ ਉਹਦੇ ਬਾਰੇ ਕਹਿਣਾ ਚਾਹੁੰਦਾ vijay inder singla ਜੀ, ਜਿੱਥੇ ਰਾਜਪਾਲ ਸੱਭਰਵਾਲ ਜੀ ਨੇ ਗੱਲ ਕਹੀ ਆ ਡੰਪ ਦੀ, ਡੰਪ ਦਾ ਅਸੀਂ ਕਿਹਾ ਸੀ, ਸਾਡੇ ਅੰਗਦ ਜੀ ਨੇ ਚੁਕਾਤਾ ਸੀ, ਅਖਬਾਰ ਨੋਟੀਫਿਕੇਸ਼ਨ ਹੋਇਆ, ਸਾਢੇ ਸੱਤ ਕਿੱਲੇ ਸੀ ਘਟਾਰਨ ਦੇ ਕੋਲ ਲਈ ਆ, ਸਾਡੇ ਹੀ ਸਿਆਸੀ ਦੁਸ਼ਮਣਾਂ ਨੇ ਉਹਨਾਂ ਨੂੰ ਮੁਕਰਾਇਆ ਗਿਆ। ਜੋ ਨਾ ਮੁਕਰਾਉਂਦੇ ਅੱਜ ਉਹ ਚੱਕਿਆ ਜਾਣਾ ਸੀ, ਤੇ ਕੋਈ ਇਸ ਕਰਕੇ ਨਹੀਂ ਚੱਕਣ ਦਿੱਤਾ ਕਿ ਉਹਨਾਂ ਸਿਆਸੀ ਰੋਟੀਆਂ ਦੇਖਦੇ ਸੀਗੇ। ਹਰ ਵਾਰ ਉਹਨੇ ਆ ਕੇ ਡੰਪ ਇਲੈਕਸ਼ਨ ਆ ਗਈਆਂ, ਚੱਲ ਧਰਨਾ ਡੰਪ ਦੇ ਨਾਂ ਤੇ, ਡੰਪ ਦੇ ਨਾਂ ਤੇ ਸੌਦੇ ਹੋ ਜਾਂਦੇ ਤੇ ਅਸੀਂ ਉਸ ਨੂੰ ਨੰਗਾ ਕੀਤਾ। ਹੁਣ ਲਾ ਲੈਂਦੇ ਡੰਪ ਦੇ। ਮੈਂ ਨਛੱਤਰਪਾਲ ਐਮਐਲਏ ਨੂੰ ਬੇਨਤੀ ਕੀਤੀ ਆ, ਐਮਐਲਏ ਸਾਹਿਬ ਤੁਸੀਂ ਇਸ ਹਲਕੇ ਦੀ ਨੁਮਾਇੰਦਗੀ ਕੀਤੀ ਆ, ਬੀਐਸਪੀ ਬੜੇ ਨਾਅਰੇ ਲਾਉਂਦੇ ਹੁੰਦੇ ਸੀ ਡੰਪ ਲਈ ਚੇਤਰਾਮ ਨਹੀਂ ਜਗਾਦਾ। ਮੈਂ ਤਾਂ ਜਿਸ ਡੰਪ ਲੱਗਿਆ ਮੈਂ ਸਭ ਤੋਂ ਵੱਧ ਵਿਰੋਧ ਸੀਗਾ, ਨਾ ਮੈਂ ਲੱਗਣ ਦਿੱਤਾ, ਹੁਣ ਵੀ ਵਿਰੋਧ ਆ। ਇਹ ਚੁਕਾਵਾਂਗੇ ਤੁਹਾਡੇ ਆਸ਼ੀਰਵਾਦ, ਤੁਹਾਡੇ ਜਿਵੇਂ ਤੁਸੀਂ ਡਿਵੈਲਪਮੈਂਟ ਉੱਥੇ ਕੀਤੀ ਆ ਸੰਗਰੂਰ ਵਿੱਚ, ਸਾਨੂੰ ਤੁਹਾਡੇ ਬੜਾ ਮਾਣ ਆ। ਇਹ ਡੰਪ ਦਾ ਕੀ ਤੁਸੀਂ, ਅਸੀਂ ਮੈਂ ਹੋਰ ਦੱਸਣਾ ਚਾਹੁੰਦਾ, ਸ਼੍ਰੀ ਅੰਗਦ ਜੀ ਨੇ, ਐਮਐਲਏ ਸਾਹਿਬ ਨੇ ਸਾਡੇ ਜਨਕਾਂ ਨੇ ਸਾਢੇ ਦਸ ਲੱਖ ਰੁਪਏ ਦਿੱਤਾ ਸੀ, ਉਹਦੇ ਲਈ ਜਿੰਮ ਵੀ ਦਿੱਤਾ ਸੀ। ਇਸ ਕਰਕੇ ਉੱਥੇ ਨੌਜਵਾਨ ਜਿੰਮ ਨੂੰ ਆਨੰਦ ਮਾਣਦੇ ਆ, ਕਮਿਊਨਿਟੀ ਹਾਲ ਬਣਿਆ। ਤੁਹਾਡੇ ਤੋਂ ਵੀ ਆਸ ਰੱਖਾਂਗੇ, ਅਸੀਂ ਤੁਹਾਨੂੰ ਜਿਤਾ ਕੇ ਭੇਜਾਂਗੇ, ਪਰ ਤੁਸੀਂ ਸਾਡਾ ਮਨ ਅੰਗ ਨਾ ਵੱਧ ਕਰਿਓ। ਇੰਨਾ ਕੁਝ ਕਹਿੰਦਾ ਹੋਇਆ ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ। ਉਹ ਸਮਾਂ ਦੀ ਬੀਬੀ ਗੁਰਇਕਬਾਲ ਕੌਰ ਜੀ ਸਾਡੇ ਸਾਹਿਬ ਕਹਿੰਦੇ ਲਈ ਇਹਦਾ ਸਾਡੇ ਹਮੇਸ਼ਾ ਹੀ ਹਲਕੇ ਲਈ ਜੂਝਦੇ ਆ, ਜਿਵੇਂ ਇਹਨਾਂ ਦੇ ਸੰਸਦੀ ਸਕੱਤਰ ਸੀਗੇ ਸਾਡੇ ਭਰਾ ਜੀ, ਉਹਨਾਂ ਨੇ ਬੜਾ ਮੈਨੂੰ ਪਾਰਟੀ ਮਾਣ ਦਿੱਤਾ। ਮੈਂ ਇਸ ਕਰਕੇ ਉਹਨਾਂ ਦਾ ਸਾਰੇ ਪਰਿਵਾਰ ਦਾ ਪਿਛੋਕੜ ਦਾ ਵੀ ਧੰਨਵਾਦੀ ਹਾਂ। ਇਸ ਕਰਕੇ ਇਹਨਾਂ ਦੀ ਹਲਕੇ ਦੇ ਵਿੱਚ ਸਾਡਾ ਜਿਹੜਾ ਸੂਰਜ ਵੋਟਰ ਆ, ਅੱਜ ਸਿੰਗਲਾ ਸਾਹਿਬ ਮੈਂ ਐਜ਼ ਏ ਪੱਤਰਕਾਰ ਆ ਵੀ ਬੀਜੇਪੀ ਜਾ ਰਹੀ ਆ, ਗੱਠਜੋੜ ਦੀ ਸਰਕਾਰ ਆ ਰਹੀ ਆ। ਇਸ ਗੱਲ ਲਈ ਤੁਹਾਨੂੰ ਵਧਾਈ ਦਿੰਦਾ, congress ਗੱਠਜੋੜ ਐਤਕੀ ਸਰਕਾਰ ਲਿਆਉਂਗਾ। ਜੇਕਰ ਇਹ ਗੱਲ ਨਾ ਬਣੀ ਤੇ ਅਸੀਂ ਹਰ ਕੁਰਬਾਨੀ ਵੀ ਕਰਾਂਗੇ। ਬਾਕੀ ਭਰਾਵੋ ਵੋਟਾਂ ਨਾ ਖਰਾਬ ਕਰੋ। ਜਿਹੜੇ ਦੂਜੇ ਬੰਦੇ ਖੜੇ ਆ ਸਾਡੇ ਵਿਰੋਧੀ ਸਮਾਜ ਦੇ, ਉਹਨਾਂ ਦੀ ਖਾਤਾ ਵੀ ਨਹੀਂ ਖੁੱਲ੍ਹਾ, ਦੇਖ ਲਿਓ। ਜੇ ਉਹ ਖਾਤਾ ਖੋਲ ਗਏ ਮੈਂ ਸਿਆਸਤ ਛੱਡ ਦਊਂਗਾ। ਇਸ ਕਰਕੇ ਤੁਸੀਂ ਇੱਕ ਇੱਕ ਵੋਟ congress ਨੂੰ ਪਾ ਕੇ ਜਿਤਾ ਦਿਓ। ਇੰਨਾ ਕੁ ਕਹਿੰਦਾ ਹੋਇਆ ਜੈ ਭੀਮ, ਜੈ ਭਾਰਤ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਜੈ ਭੀਮ, ਜੈ ਭੀਮ। ਚੇਤਰਾਮ ਜੀ ਗੱਲ ਕਰ ਰਹੇ ਸੀ, ਤਕੜੇ ਤਰੀਕੇ ਨਾਲ ਗੱਲ ਕਰਦਾ, ਤਕੜਾ ਬੰਦਾ, ਆਵਾਜ਼ 'ਚ ਗੜਕੀ ਹੈ ਪੂਰੀ। ਮੇਰੀ ਤਾਂ ਹੁਣ ਬੰਦ ਹੋਣ ਵਾਲੀ ਹੈ, ਇਹਦੀ ਤਕੜੀ ਹੈ। ਇਹਨੂੰ ਅਗਲੇ ਪੰਜ ਪ੍ਰੋਗਰਾਮ ਦੇ ਆਂਟੀ ਨੂੰ ਲੈ ਕੇ ਜਾਣਾ ਹੈਂ?
ਹੋਣੀ ਆ, ਹੋਣੀ ਆ।
ਨਹੀਂ, ਮੈਂ ਤਾਂ ਕਹਿ ਰਿਹਾ ਗੜਕੀ, ਮੈਂ ਤਾਂ ਆਪ ਹੀ ਕਹਿ ਰਿਹਾ।
ਅਗਲੇ ਨੌਂ ਦਿਨਾਂ 'ਚ ਇਹਦੀ ਆਵਾਜ਼ ਹੀ ਬੁਲੰਦ ਹੋਣੀ ਹੈ।
ਪਰ ਲੇਕਿਨ ਨਾ ਜਿਹੜੇ ਬੰਦੇ ਇਹ ਜਿਹਨੂੰ ਗੱਲ ਕੀਤੀ ਤੁਸੀਂ ਨਾ ਇਹਦੀ ਡੰਪ ਦੀ, ਇਹ ਜਦੋਂ ਡੰਪ ਮੇਰੇ ਵੀ ਸਮੂਹ ਡੰਪ ਦਾ ਪੰਗਾ ਹੀ ਪਿਆ ਸੀ, ਮੈਂ ਜ਼ਮੀਨ ਲੈਤੀ ਬਾਹਰ ਬਾਰਾਂ ਕਿੱਲੇ, ਮੁਸਲਿਮ ਕਮੇਟੀ ਨੇ ਮਨਜ਼ੂਰ ਕਰਤੀ ਤੇ ਉਸ ਤੋਂ ਬਾਅਦ ਸਿਆਸੀ ਪਾਰਟੀ ਵਾਲੇ ਮੈਨੂੰ ਕਮਜ਼ੋਰ ਕਰਨ ਵਾਸਤੇ ਡੰਪ ਨੂੰ ਕੈਂਸਲ ਕਰਾਇਆ। ਅੱਛਾ, ਹੁਣ ਉਹਦੇ ਨਾਲ ਹੁੰਦਾ ਕੀ ਹੈ, ਉਸ ਵੇਲੇ ਲੋਕਾਂ ਨੂੰ ਲੱਗਿਆ ਕਿ ਪਤਾ ਨਹੀਂ ਸਿੰਘਾਂ ਵਾਲੀ ਸ਼ਿਫਟ ਕਰਾਉਣਾ ਚਾਹੁੰਦਾ। ਮੈਂ ਕੋਈ ਗੱਲ ਨਹੀਂ ਭਾਈ, ਤੇ ਤੁਹਾਨੂੰ ਐਂ ਲੱਗਦਾ। ਹੁਣ ਅੱਜ ਕੱਲ੍ਹ ਉਹੀ ਕੰਮ ਰਹਿ ਗਿਆ ਸੀ ਤੇ ਹੁਣ ਕਹਿੰਦੇ ਯਾਰ ਤੂੰ ਹੀ ਆ ਕੇ ਕਰਾਏਗਾ, ਸਾਡਾ ਤਾਂ ਕਹਿੰਦਾ ਵੋਟਾਂ ਨੇ ਕਿਸੇ ਨੇ ਕਰਾਇਆ ਨਹੀਂ। ਸਵਾ ਦੋ ਸਾਲ ਹੋ ਗਏ, ਉਰੇ ਕਿਸੇ ਬੰਦੇ ਨੇ ਕਿਸੇ ਜਗ੍ਹਾ ਦੇ ਉੱਪਰ ਇੱਕ ਕੰਮ ਨਹੀਂ ਚੱਕਿਆ। ਸੰਗਤ ਤੁਹਾਡੇ ਕੋਲ ਆਏ ਹੈ, ਸਾਰਿਆਂ ਕੋਲ
ਜਾਂ ਢਿੱਡ ਘਟਾਉਣਾ ਪੈਣਾ।
ਤੁਹਾਡੇ ਕੋਲ ਆਏ ਹੈ, ਜ਼ਿਆਦਾ ਲੰਬੀ ਗੱਲ ਨਹੀਂ ਕਰ ਸਕਦਾ, ਟਾਈਮ ਹੋਣ ਵਾਲਾ ਹੈ। ਆਪਾਂ ਸਭ ਨੂੰ ਪਤਾ ਹੈ ਕਿ ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਵੱਲੋਂ ਲਿਖਿਆ ਗਿਆ ਜੋ ਸੰਵਿਧਾਨ ਸੀ, ਜੋ ਸੰਵਿਧਾਨ ਉਹਨਾਂ ਨੇ ਸਾਡੇ ਦੇਸ਼ ਨੂੰ ਦਿੱਤਾ, ਜਿਹਦੇ ਕਰਕੇ ਆਪਾਂ ਸਾਰੇ ਅੱਜ ਆਨੰਦ ਮਾਣ ਰਹੇ ਹਾਂ ਆਜ਼ਾਦੀ ਦਾ, ਆਪਣੇ ਬੱਚੇ, ਆਪਾਂ ਸਭ ਲੋਕ, ਅੱਜ ਉਹ ਖਤਰੇ 'ਚ ਹੈ ਤੇ ਉਸ ਨੂੰ ਬਚਾਉਣ ਦੀ ਲੋੜ ਹੈ। ਦੇਸ਼ 'ਚ ਬੀਜੇਪੀ ਦੀ ਸਰਕਾਰ ਹੈ। ਅੱਜ ਚੋਣ ਦੋ ਤਰੀਕੇ, ਅੱਜ ਚੋਣਾਂ ਦੇ ਵਿੱਚ ਦੋ ਪਾਰਟੀਆਂ ਦੀ ਸਰਕਾਰ ਬਣਨੀ ਹੈ। ਬੀਜੇਪੀ ਦੀ ਮੌਜੂਦਾ ਸਰਕਾਰ ਹੈ ਤੇ congress ਪਾਰਟੀ ਦੇ ਮਹਾਗਠਬੰਧਨ ਦੀ ਸਰਕਾਰ ਬਣਨ ਜਾ ਰਹੀ ਹੈ। ਫੈਸਲਾ ਤੁਸੀਂ ਕਰਨਾ ਹੈ ਕਿ ਵੋਟ ਕਿਹਨੂੰ ਦੇਣਾ, ਕਿਉਂਕਿ ਜਿਹੜਾ ਤੁਹਾਨੂੰ ਵੋਟ ਪਾਉਣ ਦਾ ਅਧਿਕਾਰ ਮਿਲਿਆ ਨਾ, ਇਹ ਸੰਵਿਧਾਨ ਦੇ ਤਹਿਤ ਹੀ ਮਿਲਿਆ ਹੋਇਆ। ਜੇ ਸੰਵਿਧਾਨ ਕਮਜ਼ੋਰ ਹੋ ਗਿਆ ਤਾਂ ਵੋਟ ਪਾਉਣ ਦਾ ਅਧਿਕਾਰ ਚਲੇ ਜਾਣਾ, ਔਰ ਜੇ ਸੰਵਿਧਾਨ ਕਮਜ਼ੋਰ ਹੋ ਗਿਆ ਨਾ, ਜਿਸ ਵੋਟ ਗਲਤ ਪਾਤੀ, ਤਾਂ ਫਿਰ ਸੰਵਿਧਾਨ ਕਮਜ਼ੋਰ ਹੋ ਗਿਆ ਤਾਂ ਵੋਟ ਪਾਉਣ ਦਾ ਮੌਕਾ ਹੀ ਨਹੀਂ ਆਉਣਾ ਕਦੇ। ਇਸ ਵਾਰੀ ਹੈ ਕਿ ਆਪਾਂ ਸੋਚ ਕੇ ਪਾਉਣੀ ਹੈ। ਇਹ ਕੋਈ ਪੰਜਾਬ ਦੀਆਂ ਵੋਟਾਂ ਦੀ ਚੋਣ ਵੋਟਾਂ ਨਹੀਂ ਹੈ ਪੰਜਾਬ ਦੀਆਂ, ਇਹ ਤਾਂ ਦੇਸ਼ 'ਚ ਕਿਹਦੀ ਸਰਕਾਰ ਬਣੀ ਹੈ, ਕਿਹਦਾ ਹੱਥ ਉੱਪਰ ਚੰਗੀ ਜਗ੍ਹਾ ਪੈਂਦਾ, ਇਹ ਤਾਂ ਉਹਨੂੰ ਵੋਟ ਪਾਉਣ ਦੀ ਲੋੜ ਹੈ। ਚੇਤਰਾਮ ਜੀ ਨੇ ਠੀਕ ਕਿਹਾ।